ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਬਸੰਤ ਦੇ ਦਿਨਾਂ ਦੀ ਖੁਸ਼ੀ ਨਾਲ ਹਰ ਕੋਈ ਉਤਸ਼ਾਹਿਤ ਹੁੰਦਾ ਹੈ। ਪੰਜਾਬ ਦੇ ਹਰ ਇੱਕ ਗਲੀ, ਛੱਤ ਤੇ ਮੈਦਾਨ ਵਿੱਚ ਰੰਗ-ਬਿਰੰਗੀਆਂ ਪਤੰਗਾਂ ਅਸਮਾਨ 'ਚ ਉੱਚੀਆਂ ਉੱਡ ਰਹੀਆਂ ਸਨ। ਅਮਨ ਵੀ ਅੱਜ ਬਹੁਤ ਖੁਸ਼ ਸੀ, ਕਿਉਂਕਿ ਉਸ ਦੇ ਪਿਤਾ ਨੇ ਉਸ ਦੇ ਪਿੰਡ 'ਚੋਂ ਨਹੀਂ, ਸਗੋਂ ਪਤੰਗ ਉਡਾਉਣ ਲਈ ਚੀਨ ਤੋਂ ਆਏ ਇੱਕ ਖ਼ਤਰਨਾਕ ਮਾਂਝੇ ਵਾਲੀ ਡੋਰ ਖਰੀਦੀ ਸੀ। "ਪੁੱਤ, ਇਹ ਮਾਂਝਾ ਬਹੁਤ ਤੇਜ਼ ਹੈ। ਕੋਈ ਵੀ ਦੂਸਰੀ ਪਤੰਗ ਤੇਰੀ ਪਤੰਗ ਦੇ ਅੱਗੇ ਟਿਕ ਨਹੀਂ ਸਕਦੀ," ਪਿਤਾ ਜੀ ਨੇ ਮਾਣ ਨਾਲ ਆਖਿਆ। ਅਮਨ ਦੇ ਚਿਹਰੇ 'ਤੇ ਇੱਕ ਅਜੀਬ ਹੰਕਾਰ ਅਤੇ ਜਿੱਤ ਵਾਲੀ ਚਮਕ ਸੀ। ਅਮਨ ਆਪਣੀ ਛੱਤ 'ਤੇ ਚੜ੍ਹਿਆ ਪਤੰਗ ਉਡਾਇਆ। ਮਾਂਝਾ ਇੰਨਾ ਤਿੱਖਾ ਸੀ ਕਿ ਇੱਕੇ ਵਾਰ ਕਈ ਪਤੰਗਾਂ ਨੂੰ ਕੱਟ ਰਿਹਾ ਸੀ। ਅਮਨ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਉਹ ਉੱਚੀ-ਉੱਚੀ ਰੌਲਾ ਪਾ ਕੇ ਸਭ ਨੂੰ ਚਿੜਾ ਰਿਹਾ ਸੀ। ਅਮਨ ਪਤੰਗ ਉਡਾਉਂਦਿਆਂ ਪੂਰਾ ਉਤਸ਼ਾਹਿਤ ਸੀ, ਪਰ ਅਚਾਨਕ ਇੱਕ ਹੋਰ ਪਤੰਗ ਅਮਨ ਦੀ ਪਤੰਗ ਦਾ ਪੇਚਾ ਪੈ ਗਿਆ। ਪਰ ਮਾੜੀ ਕਿਸਮਤ, ਇਸ ਵਾਰ ਅਮਨ ਦਾ ਪਤੰਗ ਵੱਢਿਆ ਗਿਆ। ਹੁਣ ਸਾਰੇ ਜਾਣੇ ਅਮਨ ਦਾ ਮਜ਼ਾਕ ਉਡਾਉਣ ਲੱਗ ਪਏ। ਅਮਨ ਦਾ ਗੁੱਸਾ ਹੁਣ ਸੱਤਵੇਂ ਅਸਮਾਨ 'ਤੇ ਸੀ। ਉਹ ਡੋਰ ਉੱਦਾਂ ਹੀ ਸੁੱਟ ਕੇ ਨੀਚੇ ਭੱਜ ਆ ਗਿਆ, ਤਾਂ ਜੋ ਨਵਾਂ ਪਤੰਗ ਲਿਆ ਸਕੇ। ਕਾਹਲੀ ਨਾਲ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਬਾਹਰ ਗਲੀ ਵਿੱਚ ਨਿਕਲ ਗਿਆ। ਨਵੇਂ ਪਤੰਗ ਖਰੀਦੇ ਅਤੇ ਹਵਾ ਨਾਲ ਗੱਲਾਂ ਕਰਦਾ ਵਾਪਸ ਘਰ ਵੱਲ ਨੂੰ ਆ ਰਿਹਾ ਸੀ ਕਿ ਘਰ ਕੋਲ ਆ ਕੇ ਅਚਾਨਕ ਕੋਈ ਤਿੱਖੀ ਚੀਜ਼ ਅਮਨ ਦੇ ਗਲ ਵਿੱਚ ਵੱਜੀ। "ਹਾਏ ਮੇਰੀ ਮਾਂ!" ਅਮਨ ਨੇ ਅਮਨ ਨੇ ਇੱਕ ਭਿਆਨਕ ਚੀਕ ਮਾਰੀ, ਪਰ ਸ਼ਬਦ ਉਸਦੇ ਗਲ ਵਿੱਚ ਹੀ ਦੱਬੇ ਗਏ ਅਤੇ ਅਮਨ ਮੋਟਰਸਾਈਕਲ ਸਮੇਤ ਉੱਥੇ ਹੀ ਡਿੱਗ ਪਿਆ। ਕੁਝ ਸਭ ਕੁਝ ਪਲਕ ਝਪਕਣ ਜਿੰਨੀ ਤੇਜ਼ੀ ਨਾਲ ਹੋਇਆ। ਅਮਨ ਦਾ ਸਰੀਰ ਤੜਫਦਾ ਹੋਇਆ ਜ਼ਮੀਨ 'ਤੇ ਡਿੱਗ ਡਿੱਗ ਪਿਆ। ਉੱਥੇ ਮੌਜੂਦ ਲੋਕ ਅਮਨ ਵੱਲ ਦੌੜੇ। ਗਲੀ 'ਚ ਜਿਵੇਂ ਖੂਨ ਦੀ ਨਦੀ ਵਹਿ ਗਈ ਸੀ। ਅਮਨ ਦੇ ਪਿਤਾ ਬਾਹਰ ਰੌਲੇ ਦੀ ਆਵਾਜ਼ ਸੁਣ ਕੇ ਬਾਹਰ ਗਲੀ 'ਚ ਆਇਆ ਤਾਂ ਦੇਖ ਕੇ ਉਸਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਸ ਨੇ ਸਹਿਮੀ ਹੋਈ ਆਵਾਜ਼ 'ਚ ਆਪਣੀ ਪਤਨੀ ਨੂੰ ਆਵਾਜ਼ ਮਾਰੀ, ਪਰ ਉਸ ਦੀ ਆਵਾਜ਼ ਗਲੇ ਵਿੱਚੋਂ ਹੀ ਗਲੇ ਵਿੱਚੋਂ ਨਿਕਲ ਹੀ ਨਹੀਂ ਰਹੀ ਸੀ। ਗਲੀ 'ਚ ਸ਼ੋਰ-ਸ਼ਰਾਬਾ ਸੁਣ ਕੇ ਅਮਨ ਦੀ ਮੰਮੀ ਵੀ ਬਾਹਰ ਆ ਗਈ। ਜਲਦੀ ਹੀ ਸਭ ਨੂੰ ਸਮਝ ਆ ਗਈ ਕਿ ਅਮਨ ਦੇ ਗਲੇ ਨੂੰ ਪਤੰਗ ਦੀ ਡੋਰ ਨੇ ਵੱਢ ਦਿੱਤਾ ਸੀ। ਅਮਨ ਦੇ ਪਿਤਾ ਅਮਨ ਨੂੰ ਨੇੜੇ ਦੇ ਹਸਪਤਾਲ ਲੈ ਕੇ ਗਏ, ਪਰ ਅਣਹੋਣੀ ਹੋ ਚੁੱਕੀ ਸੀ। ਪੁਲਿਸ ਆਈ। ਪੁਲਿਸ ਨੇ ਡੋਰ ਨੂੰ ਆਪਣੇ ਕਬਜ਼ੇ 'ਚ ਲਿਆ ਤੇ ਜਾਂਚ ਸ਼ੁਰੂ ਕੀਤੀ। ਉਹਨਾਂ ਨੂੰ ਇਹ ਪਤਾ ਲੱਗਾ ਲੱਗਣ 'ਚ ਦੇਰ ਨਾ ਲੱਗੀ ਕਿ ਇਹ ਉਹੀ ਡੋਰ ਸੀ ਜਿਸ ਨਾਲ ਅਮਨ ਪਤੰਗ ਉਡਾ ਰਿਹਾ ਸੀ ਅਤੇ ਇਹ ਡੋਰ ਅਮਨ ਦੇ ਪਿਤਾ ਨੇ ਹੀ ਚੋਰੀਓਂ ਕਿਤਿਓਂ ਮੰਗਵਾ ਕੇ ਦਿੱਤੀ ਸੀ। ਅਮਨ ਦੇ ਪਿਤਾ ਹੁਣ ਅਮਨ ਨੂੰ ਕਲੇਵੇ 'ਚ ਲੈ ਕੇ ਚੀਕ ਰਹੇ ਸਨ।
ਮੇਰਾ ਪੁੱਤ, ਮੈਂ ਆਪਣੇ ਹੱਥੀਂ ਆਪਣੇ ਪੁੱਤ ਨੂੰ ਮੌਤ ਦੀ ਮੌਤ ਦਾ ਤੋਹਫ਼ਾ ਦੇ ਦਿੱਤਾ। ਉਹ ਉੱਚੀ-ਉੱਚੀ ਰੋ ਰਿਹਾ ਸੀ, ਪਰ ਹੁਣ ਸਮਾਂ ਹੱਥੋਂ ਨਿਕਲ ਗਿਆ ਸੀ। ਇੱਕ ਖ਼ਤਰਨਾਕ ਡੋਰ ਜੋ ਸਿਰਫ਼ ਫੋਕੀ ਟੌਹਰ ਲਈ ਖਰੀਦੀ ਗਈ ਸੀ, ਉਹ ਮੌਤ ਦੀ ਵਜ੍ਹਾ ਬਣ ਗਈ। ਪੂਰੇ ਪਿੰਡ 'ਚ ਸੋਗ ਛਾ ਗਿਆ। ਇਹ ਬਸੰਤ ਪਿੰਡ ਲਈ ਅਤੇ ਅਮਨ ਦੇ ਮਾਪਿਆਂ ਲਈ ਇੱਕ ਕਾਲਾ ਦਿਨ ਬਣ ਗਿਆ। ਪਿੰਡ ਦੇ ਲੋਕਾਂ ਨੇ ਇਹ ਤੈਅ ਕਰ ਲਿਆ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਉਹ ਇਹ ਖ਼ਤਰਨਾਕ ਮਾਂਝਾ ਪਿੰਡ ਵਿੱਚ ਆਉਣ ਹੀ ਨਹੀਂ ਦੇਣਗੇ। ਪਰ ਹੁਣ ਅਮਨ ਵਾਪਸ ਨਹੀਂ ਆ ਸਕਦਾ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।